ਤੋਂ ਹੀ ਲੱਗੇ ਹੋਏ ਹਾਂ। ਅੱਜ ਤਾਂ ਡੇਟਾਂ ਹੀ ਅਨਾਉਂਸ ਹੋਈਆਂ, ਸਾਡੇ ਵਾਸਤੇ ਤਾਂ ਇਲੈਕਸ਼ਨ ਔਨ ਸੀਗਾ। ਪਿਛਲੇ ਕਾਫੀ ਦੇਰ ਤੋਂ ਰਾਣਾ ਸਾਹਿਬ ਨੇ ਕਮਾਂਡ ਸੰਭਾਲੀ ਹੋਈ ਹੈ ਇਲੈਕਸ਼ਨ ਕੈਂਪੇਨ ਦੀ। ਮੈਂ ਤਾਂ ਸਿਰਫ ਅੱਗੇ ਕਾਂਗਰਸ ਪਾਰਟੀ ਦਾ ਚਿਹਰਾ ਹਾਂ, ਪਿੱਛੋਂ ਕਿਸ ਤਰੀਕੇ ਪਾਰਟੀ ਨੇ ਸਾਰੀ ਕੈਂਪੇਨ ਚਲਾਣੀ ਹੈ ਔਰ ਅਸੀਂ ਡੋਰ ਟੂ ਡੋਰ ਜਾ ਰਹੇ ਹਾਂ, ਛੋਟੇ ਛੋਟੀਆਂ ਮੀਟਿੰਗਾਂ ਕਰ ਰਹੇ ਹਾਂ, ਲੋਕਾਂ ਨੂੰ ਕਨਵਿੰਸ ਕਰ ਰਹੇ ਹਾਂ। ਲੋਕਾਂ 'ਚ ਬਹੁਤ ਭਾਰੀ ਨਿਰਾਸ਼ਾ ਹੈ ਜੋ 3, 3.25 ਸਾਲ ਦਾ ਇਹਨਾਂ ਦੀ ਗਵਰਨੈਂਸ ਰਹੀ ਹੈ ਆਮ ਆਦਮੀ ਪਾਰਟੀ ਦੀ, ਔਰ ਇੱਕ ਉਮੀਦ ਹੈ ਵੀ ਪਿਛਲੇ ਜੋ 22 ਤੋਂ ਪਹਿਲਾਂ ਹੋਈ ਸੀ ਡਿਵੈਲਪਮੈਂਟ ਲੁਧਿਆਣੇ ਦੀ, ਉਹ ਲੋਕ ਉਮੀਦ ਰੱਖਦੇ ਆ ਵੀ ਦੁਬਾਰਾ ਆਏਗੀ, ਤੇ ਉਹ ਉਹਨਾਂ ਦੀਆਂ ਉਮੀਦਾਂ ਤੋਂ ਲੱਗਦਾ ਰਿਜ਼ਲਟ ਵੀ ਅੱਛਾ ਆਏਗਾ। ਜਿਸ ਤਰੀਕੇ ਲੋਕ ਜਾਂਦਿਆਂ ਨੂੰ ਤੁਹਾਨੂੰ ਪਿਆਰ ਦਿੰਦੇ ਆ, ਸਤਿਕਾਰ ਦਿੰਦੇ ਆ, ਉਹ ਵਾਕਈ ਮੈਂ ਮਹਿਸੂਸ ਕਰਦਾ ਹਾਂ ਵੀ ਮਨ 'ਚ ਜਿਹੜਾ ਡਰ ਔਰ ਭੈ ਸੀਗਾ ਇਸ ਇਲੈਕਸ਼ਨ ਦਾ, ਉਹ ਖਤਮ ਹੈ ਔਰ ਲੋਕਾਂ ਨੇ ਆਪਣਾ ਇਲੈਕਸ਼ਨ ਮੰਨ ਕੇ ਇਸ ਲੜਾਈ ਨੂੰ ਆਪਣੀ ਲੜਾਈ ਮੰਨ ਕੇ ਸ਼ੁਰੂ ਕੀਤੀ ਹੋਈ ਹੈ। ਤੇ ਹੁਣ ਟਾਈਮ ਤਾਂ 20-22 ਦਿਨ ਦਾ ਵਿੱਚ, ਤੇ ਰਿਜ਼ਲਟ ਅੱਛਾ ਆਏਗਾ।
ਅਸੀਂ ਦੇਖਦੇ ਹਾਂ ਕਿ ਲੋਕ ਖੁੱਲ੍ਹ ਕੇ ਸਾਹਮਣੇ ਆ ਰਹੇ ਨੇ, ਕਿਉਂਕਿ ਹੁਣ ਦੇਖਿਆ ਜਾ ਰਿਹਾ ਕਿਉਂਕਿ ਲਗਾਤਾਰ ਜਿੱਦਾਂ ਕਿਆਸ ਲਗਾਏ ਜਾ ਰਹੇ ਸੀ, ਕਿਉਂਕਿ ਤੁਹਾਡੇ ਜਿੰਨੇ ਵੀ ਵੋਟਰ ਨੇ।
ਮੈਂ ਬੜਾ ਸਤਿਕਾਰ ਕਰਦਾ ਲੋਕਾਂ ਦਾ। ਇਹ ਇਲੈਕਸ਼ਨ ਹੈ, ਇਲੈਕਸ਼ਨ 'ਚ ਕੋਈ ਚੀਜ਼ ਦੀ ਕਸਰ ਛੱਡਣੀ ਨਹੀਂ ਚਾਹੀਦੀ। 2022 'ਚ ਜਿਹੜੀਆਂ ਕਮੀਆਂ ਰਹਿ ਗਈਆਂ, ਉਹ ਕਮੀਆਂ ਨੂੰ ਵੀ ਦੂਰ ਕਰਨਾ ਹੈ। ਕਿਸ ਕਰਕੇ ਲੋਕ ਸਾਡੇ ਤੋਂ ਦੂਰ ਹੋਏ ਸੀਗੇ, ਉਹ ਆਪਣੇ ਅੰਦਰ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਕਮਜ਼ੋਰੀਆਂ ਦੂਰ ਕਰਕੇ ਲੋਕਾਂ 'ਚ ਦੁਬਾਰਾ ਜਾਣਾ, ਲੋਕਾਂ ਨੂੰ ਦੁਬਾਰਾ ਵਿਸ਼ਵਾਸ ਦਿਲਾਉਣਾ ਹੈ ਵੀ ਜੋ ਤੁਸੀਂ ਚਾਹੁੰਦੇ ਹੋ, ਉਹ ਅਸੀਂ ਔਰ ਕਾਂਗਰਸ ਪਾਰਟੀ ਹੀ ਪੂਰੀ ਕਰ ਸਕਦੀ ਹੈ। ਤੇ ਖਾਸ ਤੌਰ ਤੇ ਜੋ ਬੌਂਡਿੰਗ ਉਹਨਾਂ ਨਾਲ ਸੀ, ਜੋ ਰਿਸ਼ਤੇ ਉਹਨਾਂ ਨਾਲ ਸੀਗੇ, ਉਹ ਅਸੀਂ ਦੁਬਾਰਾ ਤੋਂ ਐਸਟੈਬਲਿਸ਼ ਕਰਨੇ ਚਾਹੁੰਦੇ ਹਾਂ।
ਸਰ, ਇੱਕ ਗੱਲ ਹੋਰ।
ਮੈਨੂੰ ਨਹੀਂ ਪਤਾ ਮੈਂ ਕੀ ਲਿਖਿਆ ਹੈ। ਲਿਖੇ ਤਾਂ ਉਹਨਾਂ ਨੇ ਹੈ, ਪਰ ਸਭ ਕੁਝ ਲਿਖਣ ਦੇ ਬਾਵਜੂਦ ਇਹ ਨਹੀਂ ਲਿਖ ਪਾਏ ਜੋ 3 ਸਾਲ ਪਹਿਲਾਂ ਤੁਸੀਂ ਵੀ ਬੋਲਦੇ ਰਹਿੰਦੇ ਸੀਗੇ, ਤੁਹਾਡੇ ਥਰੂ ਇਹ ਵੀ ਸਰਕਾਰ ਬੋਲਦੀ ਸੀ ਮੇਰੇ ਬਾਰੇ, ਕਰਪਸ਼ਨ ਬਾਰੇ, ਜੋ ਮੈਨੂੰ ਇੱਕ ਮਤਲਬ ਨਟਵਰ ਲਾਲ ਹੀ ਬਣਾ ਰੱਖਿਆ ਹੋਇਆ ਸੀਗਾ, ਹਿੰਦੁਸਤਾਨ ਦਾ ਐਡਾ ਵੱਡਾ ਠੱਗ ਬਣਾ ਰੱਖਿਆ। ਹੁਣ ਕਿਉਂ ਨਹੀਂ ਬੋਲਦੇ? ਬਾਬੇ ਨੇ ਇਨਸਾਫ ਦੇਤਾ, ਅਦਾਲਤਾਂ ਨੇ ਦੇਤਾ, ਹੁਣ ਲੋਕਾਂ ਨੇ ਦੇਣਾ ਹੈ ਇਨਸਾਫ ਲੋਕਾਂ ਦੀ ਕਚਹਿਰੀ।
ਅੱਛਾ, ਜਨਤਾ ਦੀ ਕਚਹਿਰੀ।
ਉਹ ਸ਼ਿਕਾਇਤਾਂ ਦੀ ਉਮੀਦ ਰੱਖਦੇ ਆ ਵੀ ਬਹੁਤ ਸ਼ਿਕਾਇਤਾਂ ਨੇ, ਪਰ ਪਹਿਲਾਂ ਤੁਹਾਨੂੰ ਜਿਤਾਵਾਂਗੇ, ਉਹ ਫਿਰ ਸ਼ਿਕਾਇਤਾਂ ਦੂਰ ਕਰਵਾਵਾਂਗੇ। ਬਹੁਤ ਧੰਨਵਾਦ।
ਭੂਸ਼ਣ ਆਸ਼ੂ ਜੀ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਤੇ ਕਾਂਗਰਸ ਪਾਰਟੀ ਦਾ ਮੈਂ ਧੰਨਵਾਦ ਵੀ ਕਰਦਾ ਕਿ ਆਸ਼ੂ ਜੀ ਨੂੰ ਇੱਕ ਸਟਰੋਂਗ, ਮਜ਼ਬੂਤ ਕੈਂਡੀਡੇਟ ਦੇ ਤੌਰ ਤੇ ਸਿਲੈਕਟ ਕੀਤਾ ਗਿਆ। ਔਰ ਲੁਧਿਆਣੇ ਦੇ ਵਿੱਚ ਪਿਛਲੇ 10-12 ਦਿਨਾਂ ਤੋਂ ਮੈਂ ਆ ਰਿਹਾ ਲਗਾਤਾਰ, ਲੋਕ ਚਾਹੁੰਦੇ ਆ ਸੇਵਾਦਾਰ, ਔਰ ਭਾਰਤ ਭੂਸ਼ਣ ਆਸ਼ੂ ਜੀ ਨੇ ਪਹਿਲੇ ਦਿਨ ਤੋਂ ਲੋਕਾਂ ਨਾਲ ਜੁੜ ਕੇ ਰਹੇ। ਇਹ ਕੋਈ ਰਾਜਨੀਤੀ 'ਚ ਆ ਕੇ ਕੋਈ ਐਮਐਲਏ ਖਾਲੀ ਬਣਨ ਲਈ ਜਾਂ ਵਜ਼ੀਰ ਬਣਨ ਲਈ ਨਹੀਂ ਰਾਜਨੀਤੀ ਕੀਤੀ। ਇਹਨਾਂ ਤਾਂ ਬਤੌਰ ਐਮਸੀ ਵੀ ਸੇਵਾ ਕੀਤੀ। ਤੇ ਹੁਣ ਜਿੰਨੇ ਵੀ ਕੈਂਡੀਡੇਟ ਨੇ, ਇਹਨਾਂ ਦਾ ਰਾਜਨੀਤਿਕ ਪਿਛੋਕੜ ਵੇਖੋ, ਕੀ ਇਹਨਾਂ ਨੇ ਸੋਸ਼ਲ ਵਰਕ ਪਿਛਲੇ 15 ਸਾਲਾਂ 'ਚ ਕੀਤਾ, ਲੋਕਾਂ 'ਚ ਕਿੱਦਾਂ ਮਿਲੇ ਨੇ। ਲੋਕ ਬਹੁਤ ਸਿਆਣੇ ਹੋ ਚੁੱਕੇ ਆ। ਲੋਕ ਧੋਖਾ ਖਾ ਗਏ ਪਿਛਲੀ ਵਾਰ, ਕਾਂਗਰਸ ਨੂੰ ਨਕਾਰਿਆ, ਇਹਦੇ 'ਚ ਕੋਈ ਦੋ ਰਾਏ ਨਹੀਂ ਆ। ਇੱਕ ਭਰੋਸਾ ਜਿਹੜੀ ਕੰਮ ਨਹੀਂ ਵੀ ਹੋਣ ਵਾਲੇ ਸੀ, ਉਹਨਾਂ ਦਾ ਵੀ ਆਸ਼ਵਾਸਨ ਦਿੱਤਾ ਆਮ ਆਦਮੀ ਪਾਰਟੀ ਨੇ, ਤੇ ਆਮ ਆਦਮੀ ਪਾਰਟੀ ਨੇ ਸਵੀਪ ਕੀਤਾ ਪੰਜਾਬ ਨੂੰ। ਔਰ ਜਿਸ ਸੋਚ ਨਾਲ, ਜਿਸ ਇਤਬਾਰ ਨਾਲ ਲੋਕ ਆਮ ਆਦਮੀ ਪਾਰਟੀ ਨਾਲ ਜੁੜੇ ਸੀ, ਉਹ ਉਨੀ ਤੇਜ਼ੀ ਨਾਲ ਵਾਪਸ ਆ ਰਹੇ ਆ। ਔਰ ਮੈਂ ਸਮਝਦਾ ਕਿ ਆਉਣ ਵਾਲੀਆਂ ਵੋਟਾਂ ਦੇ ਵਿੱਚ ਬਿਗਲ ਵੱਜ ਗਿਆ, ਪਰਚੇ ਦਾਖਲ ਕਰਨੇ ਸਾਰੀਆਂ ਪਾਰਟੀਆਂ ਨੇ। ਤੇ ਭਾਰਤ ਭੂਸ਼ਣ ਆਸ਼ੂ ਜੀ ਇਕੱਲੇ ਨਹੀਂ, ਇਹਨਾਂ ਦੀ ਵਾਈਫ ਮਮਤਾ ਜੀ, ਉਹ ਵੀ ਲੋਕਾਂ ਦੀ ਇੱਦਾਂ ਹੀ ਸੇਵਾ ਕਰਦੇ ਆ। ਔਰ ਲੋਕਾਂ ਦੇ ਜਿਹੜਾ ਹਲਕਾ ਆ, ਅਕਾਲੀ ਆਪਾਂ ਯਾਰ ਇਹ ਗੱਲ ਕਦੀ ਗੱਲ ਕਰੀਏ, ਸਾਰੇ ਲੁਧਿਆਣੇ 'ਚ ਔਰ ਬਾਕੀ ਪੰਜਾਬ 'ਚ ਵੀ ਭਾਰਤ ਭੂਸ਼ਣ ਆਸ਼ੂ ਦਾ ਨਾਮ ਆ।
ਰਮਨ ਅਰੋੜਾ ਨੂੰ ਕਿੱਦਾਂ ਦੇਖਦੇ ਹੋ, ਜਿਹੜੇ ਕਿ ਵਿਜੀਲੈਂਸ ਨੇ?
ਦੇਖੋ, ਮੈਂ ਕਿਸੇ ਦੇ ਉਲਟ ਕਦੇ ਨਹੀਂ ਬੋਲਦਾ ਹੁੰਦਾ, ਲੇਕਿਨ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਯਾਰ ਬੰਦਾ ਇਹ ਵੇਖੋ ਕਿ ਕਦੋਂ ਰਾਜਨੀਤੀ ਚ ਆਇਆ। ਇਹਨਾਂ ਦੀ ਉਮਰ 55 ਸਾਲ ਹੋ ਗਈ ਤੇ 20 ਸਾਲ ਦੇ ਰਾਜਨੀਤੀ ਚ ਆ, 20 ਸਾਲ ਦੀ ਉਮਰ ਦੇ, ਅੱਜ 30 35 ਸਾਲ ਹੋ ਗਏ। ਪਹਿਲਾਂ ਤਾਂ ਕੌਂਸਲਰ ਵੀ ਨਹੀਂ ਬਣਾਈ ਜਦ ਦੀ ਲੋਕਾਂ ਦੀ ਸੇਵਾ ਕਰਦੇ ਆ। ਪਹਿਲਾਂ ਕੌਂਸਲਰ ਬਣਾਉਂਦੇ ਹੁੰਦੇ ਸੀ, ਫਿਰ ਲੋਕਾਂ ਨੇ ਇਹਨਾਂ ਨੂੰ ਕੌਂਸਲਰ ਬਣਾਇਆ, ਫਿਰ ਇਹ ਤੇ ਇਹਨਾਂ ਦੀ ਧਰਮ ਪਤਨੀ ਤੇ ਬਾਕੀ ਦਾ ਪਰਿਵਾਰ ਕੌਂਸਲਰ ਦਾ ਜਿੱਥੇ ਇਲੈਕਸ਼ਨ ਲੜਿਆ, ਫਿਰ ਪਾਰਟੀ ਨੇ ਟਿਕਟ ਦਿੱਤੀ, ਐਮਐਲਏ ਬਣੇ, ਇੱਕ ਵਾਰ ਜਿਤਾਇਆ। ਇਹਨਾਂ ਦੇ ਦਬੰਗਤਾ, ਇਹਨਾਂ ਦੇ ਕੰਮ ਕਰਾਉਣ ਦਾ ਸਟਾਈਲ ਵੀ ਮੇਰਾ ਵੀ ਇੱਦਾਂ ਦਾ ਹੀ ਆ। ਕੰਮ ਜਿਹੜਾ ਆ, ਉਹ ਤਾਂ ਯਾਰ ਹਿੰਮਤ ਨਾਲ ਹੀ ਕਰਾ ਹੁੰਦਾ, ਤੇ ਹਿੰਮਤ ਵਾਲਾ ਕੋਈ ਕੋਈ ਹੁੰਦਾ ਆਸ਼ੂ ਵਰਗਾ, ਤੇ ਲੋਕਾਂ ਨੇ ਵੋਟਾਂ ਇਹਨੂੰ ਪਾਉਣੀਆਂ, ਤੁਸੀਂ ਦੇਖਿਓ ਸਹੀ।
ਤੇ 2027 ਦੇ ਵਿੱਚ ਚੁਣਾਵ 2027 ਦਾ।
ਕਰਦਾ ਕੀ ਆ। ਪਹਿਲਾਂ ਜਿਹੜਾ 25 ਵਾਲਾ ਫਤਿਹ ਕਰੀਏ, 27 ਵਾਲਾ ਆਪਣੇ ਆਪ ਫਤਿਹ ਹੋਏਗਾ।